ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਜੀ, ਜਦੋਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ 15 ਵਰ੍ਹਿਆਂ ਦੇ ਸਨ ਤੇ ਮੋਦੀਖਾਨੇ ਵਿੱਚ ਨੌਕਰੀ ਕੀਤੀ ਸੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੁਲਤਾਨਪੁਰ ਲੋਧੀ ਦੇ ਨਵਾਬ ਦੌਲਤ ਖਾਂ ਲੋਧੀ ਨੇ ਰਾਏ ਭੋਏ ਦੀ ਤਲਵੰਡੀ ਦਾ ਮਾਲੀਆ ਉਗਰਾਉਣ ਮਾਮਲਾ ਲੈਣ ਲਈ ਜੈ ਰਾਮ ਜੀ ਦੀ ਡਿਊਟੀ ਲਾਈ ਹੋਈ ਸੀ, ਜਿਸ ਕਾਰਨ ਜੈ ਰਾਮ ਜੀ ਦਾ ਤਲਵੰਡੀ ਵਿਖੇ ਮਹਿਤਾ ਕਾਲੂ ਜੀ ਨਾਲ ਵੀ ਵਾਹ ਪੈਂਦਾ ਰਹਿੰਦਾ ਸੀ। ਇਸ ਮੇਲ ਮਿਲਾਪ ਕਾਰਨ ਜੈ ਰਾਮ ਜੀ ਦਾ ਮਹਿਤਾ ਕਾਲੂ ਉੱਤੇ ਚੰਗਾ ਪ੍ਰਭਾਵ ਸੀ। ਜੈ ਰਾਮ ਜੀ ਦੀ ਸ਼ਖਸੀਅਤ ਤੋਂ ਰਾਏ ਬੁਲਾਰ ਜੀ ਵੀ ਬੜੇ ਖੁਸ਼ ਸਨ ਤੇ ਉਹਨਾਂ ਨੇ ਵਿੱਚ ਪੈ ਕੇ ਬੇਬੇ ਨਾਨਕੀ ਦਾ ਰਿਸ਼ਤਾ ਜੈ ਰਾਮ ਦੇ ਨਾਲ ਕਰਵਾ ਦਿੱਤਾ। ਵਿਆਹ ਹੋਣ ਉਪਰੰਤ ਜੈ ਰਾਮ ਬੇਬੇ ਨਾਨਕੀ ਨੂੰ ਸੁਲਤਾਨਪੁਰ ਲੋਧੀ ਲੈ ਗਏ। ਮਹਿਤਾ ਕਾਲੂ ਜੀ ਇੱਕ ਉਤਸ਼ਾਹੀ ਪਿਤਾ ਹੋਣ ਕਾਰਨ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਇੱਕ ਕਮਾਊ ਪੁੱਤ ਦੇ ਰੂਪ ਵਿੱਚ ਵੇਖਣਾ ਚਾਹੁੰਦੇ ਸਨ, ਜਦਕਿ ਗੁਰੂ ਜੀ ਹਮੇਸ਼ਾ ਭਗਤੀ ਵਿੱਚ ਲੀਨ ਰਹਿੰਦੇ ਸਨ ਅਤੇ ਖਾਂਦੇ ਪੀਂਦੇ ਵੀ ਬਹੁਤ ਘੱਟ ਸਨ। ਮਹਿਤਾ ਕਾਲੂ ਜੀ ਦੇ ਨਿੱਤ ਦੇ ਕਲੇਸ਼ ਤੋਂ ਪ੍ਰਭਾਵਿਤ ਹੋ ਕੇ ਰਾਏ ਬੁਲਾਰ ਨੇ ਉਹਨਾਂ ਨੂੰ ਕਹਿ ਦਿੱਤਾ ਸੀ, ਨਾਨਕ ਜੀ ਜੋ ਵੀ ਨੁਕਸਾਨ ਕਰਨ ਮੈਂ ਭਰ ਦਿਆਂਗਾ, ਵੇਖਣਾ ਕਿਤੇ ਇਹਨਾਂ ਦਾ ਮੂੰਹ ਨਾ ਫਿਟਕਾਰ ਦੇਣਾ। ਮੇਰੇ ਪਿੰਡ ਦੇ ਵੱਡੇ ਭਾਗ ਨੇ ਕਿ ਇਸ ਮਹਾਨ ਆਤਮਾ ਦਾ ਇੱਥੇ ਜਨਮ ਹੋਇਆ ਹੈ। ਨਾਲ ਦੀ ਨਾਲ ਰਾਏ ਬੁਲਾਰ ਨੇ ਜੈ ਰਾਮ ਨੂੰ ਵੀ ਕਹਿ ਦਿੱਤਾ ਸੀ ਕਿ ਨਾਨਕ ਜੀ ਦੀ ਨੌਕਰੀ ਦਾ ਸੁਲਤਾਨਪੁਰ ਲੋਧੀ ਵਿਖੇ ਪ੍ਰਬੰਧ ਕਰਨ। ਇਸ ਦੇ ਫਲਸਰੂਪ ਗੁਰੂ ਜੀ ਨੂੰ ਭਾਈ ਜੈ ਰਾਮ ਜੀ ਨਾਲ ਸੁਲਤਾਨਪੁਰ ਭੇਜ ਦਿੱਤਾ ਗਿਆ। ਇਹ ਗੱਲ 1484 ਦੀ ਹੈ, ਜਦੋਂ ਉਹ 15 ਕੁ ਸਾਲ ਦੇ ਸਨ। ਉੱਥੇ ਉਹਨਾਂ ਨੂੰ 1485 ਈਸਵੀ ਵਿੱਚ ਮੋਦੀਖਾਨੇ ਵਿੱਚ ਮੋਦੀ ਦੀ ਅਸਾਮੀ ਤੇ ਲਗਾ ਦਿੱਤਾ ਗਿਆ। ਮੋਦੀ ਦਾ ਕੰਮ ਦਿੱਤੀਆਂ ਜਿੰਸਾਂ ਅਤੇ ਵੱਟੀ ਰਕਮ ਦਾ ਹਿਸਾਬ ਰੱਖਣਾ ਸੀ। ਇਸ ਬਦਲੇ ਜਿੰਸ ਅਤੇ ਨਕਦੀ ਦੇ ਰੂਪ ਵਿੱਚ ਤਨਖਾਹ ਮਿਲਦੀ ਸੀ। ਗੁਰੂ ਜੀ ਨੇ ਇਸ ਕੰਮ ਨੂੰ ਪੂਰੀ ਮਿਹਨਤ ਅਤੇ ਲਗਨ ਦੇ ਨਾਲ ਨਿਭਾਇਆ। ਉਹ ਮਿੱਠਾ ਬੋਲਦੇ, ਪੂਰਾ ਤੋਲਦੇ, ਹਰ ਛੋਟੇ ਵੱਡੇ ਨਾਲ ਇੱਕੋ ਜਿਹਾ ਚੰਗਾ ਵਰਤਾਓ ਕਰਦੇ। ਲੋਕੀ ਉਹਨਾਂ ਉੱਤੇ ਬਹੁਤ ਖੁਸ਼ ਸਨ। ਉਹਨਾਂ ਤੋਂ ਪਹਿਲਾਂ ਮੋਦੀਖਾਨੇ ਵਿੱਚ ਕੁਝ ਲੋਕਾਂ ਦੇ ਨਾਲ ਬਹੁਤਾ ਮਾੜਾ ਵਰਤਾਓ ਕੀਤਾ ਜਾਂਦਾ ਸੀ ਅਤੇ ਲੋਕਾਂ ਦੀਆਂ ਬਹੁਤ ਸ਼ਿਕਾਇਤਾਂ ਵੀ ਸਨ। ਇਸ ਤੋਂ ਛੁੱਟ ਮੋਦੀਖਾਨੇ ਵਿੱਚ ਘਪਲਾ ਵੀ ਕਾਫੀ ਹੁੰਦਾ ਸੀ। ਨਿੱਜੀ ਜ਼ਿੰਦਗੀ ਦੇ ਵਿੱਚ ਉਹ ਪਹਿਰ ਰਾਤ ਰਹਿੰਦਿਆਂ ਉੱਠਦੇ ਅਤੇ ਵੇਈ ਨਦੀ ਤੇ ਜਾ ਕੇ ਇਸ਼ਨਾਨ ਕਰਦੇ, ਫਿਰ ਕੰਢੇ ਤੇ ਬੈਠ ਕੇ ਭਜਨ ਬੰਦਗੀ ਵਿੱਚ ਜੁੜ ਜਾਂਦੇ, ਜਿੱਥੇ ਹੁਣ ਗੁਰਦੁਆਰਾ ਬੇਰ ਸਾਹਿਬ ਹੈ। ਫਿਰ ਸਾਰਾ ਦਿਨ ਆਪਣਾ ਕਾਰ ਵਿਹਾਰ ਕਰਦਿਆਂ ਵੀ ਕਰਤਾਰ ਵਿੱਚ ਹੀ ਉਹਨਾਂ ਦਾ ਚਿੱਤ ਲੱਗਾ ਰਹਿੰਦਾ। ਪੁਰਾਤਨ ਜਨਮ ਸਾਖੀ ਦੇ ਅਨੁਸਾਰ ਇੱਕ ਦਿਨ ਇੱਕ ਸਾਧੂ ਆਟਾ ਖਰੀਦਣ ਆਇਆ।
ਆਪ ਤੱਕੜੀ ਫੜ ਕੇ ਤੋਲਣ ਲੱਗ ਪਏ। ਜਦ 12 ਧਾਰਨਾ ਤੋਂ ਪਿੱਛੋਂ 13ਵੀਂ ਤੇ ਆ ਗਏ ਤਾਂ ਸੁਰਤ ਪਰਮਾਤਮਾ ਦੇ ਨਾਲ ਐਸੀ ਜੁੜ ਗਈ ਕਿ 13 ਹਾਂ, 13 ਹਾਂ ਕਰਦੇ 13 ਤੇ ਹੀ ਅਟਕੇ ਰਹੇ ਅਤੇ ਧਾਰਨਾ ਤੋਲੀ ਗਈ। ਸਾਧੂ ਬੜਾ ਹੈਰਾਨ ਹੋਇਆ ਤੇ ਪੁੱਛਣ ਲੱਗਾ ਕਿ ਇਸ ਤਰ੍ਹਾਂ ਤੋਲਣ ਵਾਲਾ ਮੋਦੀਖਾਨਾ ਕਿਵੇਂ ਵਸੇਗਾ? ਗੁਰੂ ਜੀ ਨੇ ਉੱਤਰ ਦਿੱਤਾ ਕਿ ਉਸ ਦੇ ਨਾਂ ਵਿੱਚ ਤੇਰਾ ਤੇਰਾ ਕਹਿਣ ਵਿੱਚ ਹੀ ਬਰਕਤ ਪੈਂਦੀ ਹੈ। ਸਾਰਾ ਸੰਸਾਰ ਮੇਰਾ ਮੇਰਾ ਕਰਕੇ ਹੀ ਖਵਾਰ ਹੋ ਰਿਹਾ ਹੈ। ਜਿਨ੍ਹਾਂ ਨੂੰ ਈਰਖਾ ਸੀ, ਉਹਨਾਂ ਬਹੁਤੀਆਂ ਸ਼ਿਕਾਇਤਾਂ ਕੀਤੀਆਂ, ਪਰ ਜਿੰਨੀ ਵੇਰ ਵੀ ਹਿਸਾਬ ਚੈੱਕ ਕੀਤਾ ਜਾਂਦਾ ਸੀ ਤਾਂ ਕੁਝ ਵਾਧਾ ਹੀ ਨਿਕਲਦਾ ਰਿਹਾ, ਕਿਉਂਕਿ ਉਹ ਆਪਣੀ ਪੂਰੀ ਤਨਖਾਹ ਘਰ ਹੀ ਨਹੀਂ ਲਿਜਾਂਦੇ ਸੀ, ਸਗੋਂ ਲੋੜ ਅਨੁਸਾਰ ਰਸਦ ਲੈ ਜਾਂਦੇ ਸਨ। ਇੱਕ ਵਾਰ ਕਿਸੇ ਤੱਕੜੀ ਚੁਗਲੀ ਦੇ ਅਸਰ ਹੇਠ ਨਵਾਬ ਦੌਲਤ ਖਾਂ ਨੇ ਗੁਰੂ ਜੀ ਨੂੰ ਇੱਕ ਕੋਠੜੀ ਦੇ ਵਿੱਚ ਨਜ਼ਰਬੰਦ ਕਰਕੇ ਮੋਦੀਖਾਨੇ ਦੀ ਛਾਨਬੀਨ ਕਰਵਾਈ। ਇਸ ਵਾਰ ਵੀ ਗੁਰੂ ਜੀ ਦਾ ਸਰਕਾਰ ਵੱਲ ਕੁਝ ਵਾਧਾ ਹੀ ਨਿਕਲਿਆ। ਇਸ ਤੋਂ ਇਹ ਸਿੱਟਾ ਨਿਕਲਦਾ ਹੈ ਕਿ ਉਹ ਜੋ ਲੋਕਾਂ ਦੀ ਮਦਦ ਕਰਦੇ ਸਨ, ਆਪਣੀ ਤਨਖਾਹ ਅਤੇ ਰਸਦ ਦੀ ਸੀਮਾ ਵਿੱਚ ਰਹਿ ਕੇ ਹੀ ਕਰਦੇ ਸਨ। ਜਨਮ ਸਾਖੀ ਸਹਿਤ ਅਨੁਸਾਰ ਗੁਰੂ ਜੀ ਨੇ ਲੇਖਾ ਹੋਣ ਉਪਰੰਤ ਇਹ ਕਹਿ ਦਿੱਤਾ ਕਿ ਤੁਸੀਂ ਹੁਣ ਆਪਣਾ ਕੰਮ ਆਪ ਹੀ ਸੰਭਾਲੋ, ਮੈਂ ਹੁਣ ਤੁਹਾਡਾ ਕੰਮ ਨਹੀਂ ਕਰਾਂਗਾ। ਇਸ ਤਰ੍ਹਾਂ ਗੁਰੂ ਜੀ ਨੇ ਸਾਡੇ ਵਾਸਤੇ ਘਾਲ ਖਾਏ ਕਿਛ ਹੱਥੋਂ ਦੇ, ਦੇ ਪੂਰਨੇ ਪਾਏ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।